ਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਨਵੇਂ ਨਵੇਂ ਰੰਗਾਂ ਦੇ ਵਿੱਚ ਚੈੱਕ ਪਹੁੰਚ ਗਿਆ ਜੀ ਸਾਰਾ। ਕੱਲ ਬਹੁਤ ਕਸਟਮਰ ਮੁੜ ਕੇ ਗਿਆ ਸੀਗਾ, ਅੱਜ ਚੈੱਕ ਬਹੁਤ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਜੀ। ਚਾਹੇ 100 ਸੂਟ ਲੈ ਜਾਓ, ਚਾਹੇ 200 ਸੂਟ ਲੈ ਜਾਓ। ਸੋਹਣੇ ਸੋਹਣੀਆਂ ਡੱਬੀਆਂ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਪਿਓਰ ਪਸ਼ਮੀਨਾ ਚੈੱਕ ਜੀ। 200 ਰੁਪਏ ਦੇ ਸੂਟ ਕਰਤਾ ਜੀ ਇਹ। ਪਿਓਰ ਪਸ਼ਮੀਨਾ ਚੈੱਕ 200 ਰੁਪਏ ਦੇ ਵਿੱਚ ਸੂਟ Bhraava Di Hatti ਦੇ ਉੱਤੇ ਜੀ। ਬਹੁਤ ਮਾਲ ਪਹੁੰਚ ਚੁੱਕਿਆ ਜੀ। ਇੱਕ ਰੰਗ ਦੇ 10-10 ਸੂਟ ਲੈ ਲਓ ਜੀ, ਰੰਗ ਦੇ ਇੱਕ ਦੇ 20-20 ਸੂਟ ਲੈ ਲਓ, ਇੱਕ ਰੰਗ ਦੇ 5-5 7-7 ਥਾਨ ਪਹੁੰਚ ਚੁੱਕਿਆ ਜੀ ਦੁਕਾਨ ਦੇ ਉੱਤੇ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਕੱਲ ਬਹੁਤ ਗਾਹਕ ਮੁੜ ਕੇ ਗਿਆ ਸੀਗਾ, ਅੱਜ ਬਹੁਤ ਚੈੱਕ ਪਹੁੰਚ ਚੁੱਕਿਆ ਇਹਦੇ ਵਿੱਚ। ਜਿੰਨੇ ਮਰਜ਼ੀ ਸੂਟਾਂ ਦੇ ਵਿੱਚ ਲੈ ਸਕਦੇ ਹੋ ਜੀ ਇਹਨੂੰ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਪਸ਼ਮੀਨਾ ਚੈੱਕ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਪਸ਼ਮੀਨੇ ਚੈੱਕ ਦਾ।
200।
200 ਰੁਪਿਆ ਸੇਲ ਦੇ ਉੱਤੇ ਰੇਟ ਹੈ ਜੀ, 200 ਰੁਪਿਆ। ਪਸ਼ਮੀਨਾ ਚੈੱਕ ਦਾ ਰੇਟ ਸਿਰਫ 200 ਰੁਪਿਆ Bhraava Di Hatti ਦੇ ਉੱਤੇ ਜੀ। ਪਸ਼ਮੀਨਾ ਚੈੱਕ ਫੁੱਲ ਰੰਗਾਂ ਦੇ ਡਿਜ਼ਾਈਨਾਂ 'ਚ ਪਹੁੰਚ ਚੁੱਕਿਆ ਜੀ। ਬਹੁਤ ਸੋਹਣੇ ਸੋਹਣੇ ਰੰਗ ਆ, ਦੇਖੋ ਕਿੰਨੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਸਾਰਾ। ਬਰੀਕ ਡੱਬੀ ਦੇ ਵਿੱਚ, ਵੱਡੀ ਡੱਬੀ ਦੇ ਵਿੱਚ, ਲਾਈਟ ਰੰਗ, ਡਾਰਕ ਰੰਗ ਸਭ ਪਹੁੰਚ ਗਏ ਇਹਦੇ ਵਿੱਚ। ਸਿਰਫ 200 ਰੁਪਏ ਦੇ ਵਿੱਚ ਕਰਤਾ ਜੀ Bhraava Di Hatti ਦੇ ਉੱਤੇ ਜੀ। 200 ਰੁਪਏ ਦੇ ਵਿੱਚ ਸੂਟ 5 ਮੀਟਰ ਦਾ ਪਸ਼ਮੀਨੇ ਦਾ ਸੂਟ, ਆਲ ਓਵਰ ਸੂਟ 5 ਮੀਟਰ ਦਾ 200 ਰੁਪਏ ਦਾ Bhraava Di Hatti ਦੇ ਉੱਤੇ ਜੀ। ਬਹੁਤ ਹੀ ਰੰਗਾਂ ਦੇ ਡਿਜ਼ਾਈਨਾਂ 'ਚ ਪਸ਼ਮੀਨਾ ਚੈੱਕ ਪਹੁੰਚ ਗਿਆ 200 ਰੁਪਏ ਦਾ ਸੂਟ ਸੇਲ ਦੇ ਉੱਤੇ, ਸੇਲ ਮੇਲਾ।
Bhraava Di Hatti ਨੇੜੇ ਦਰਸ਼ਨ ਡੇਅਰੀ ਮੌੜ ਮੰਡੀ। ਸਾਵੇਂ ਡਿਜ਼ਾਈਨ ਲਈ ਛੇਤੀ ਤੋਂ ਛੇਤੀ ਪਹੁੰਚੋ Bhraava Di Hatti ਨੇੜੇ ਦਰਸ਼ਨ ਡੇਅਰੀ ਮੌੜ ਮੰਡੀ।